ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਨੁੰਨਾ ਅੱਜ ਆ ਗਿਆ। ਅੱਜ ਲਾਉਣੇ ਬੱਚਿਆਂ ਦੇ ਆਪਾਂ ਰੰਗ। ਤੇ ਬੱਚੇ ਆਪਣੇ ਬਾਈ ਦੋ ਨਵੇਂ ਉੱਡ ਗਏ, ਦੋ। ਇੱਕ ਤਾਂ ਲਾਲ ਜੀ ਗਿੱਚੀ ਵਾਲਾ ਸੀਗਾ ਜਿਹੜਾ ਵਿੱਚ ਰੰਗ ਨਹੀਂ ਸੀ ਲਾਇਆ ਤਾਂ ਕਰਕੇ, ਤੇ ਇੱਕ ਆਪਣਾ ਉਹ ਜਿਹੜਾ ਹੁੰਦਾ ਸੀ ਸੁਗੜੂ ਜਿਹਾ, ਉਹ ਨਾ ਸੁਗੜੂ ਦਾ ਪਤਾ ਕੀ ਕੀਤਾ ਉਹਨੇ, ਸੁਗੜੂ ਨੇ ਇੱਥੋਂ ਉੱਡ ਗਿਆ ਜਾਲ ਤੇ ਵਧ ਗਿਆ। ਇੱਕ ਦਿਨ ਪਹਿਲਾਂ ਉੱਡ ਕੇ ਬੈਠਾ ਨਾ, ਤੇ ਉਹ ਬਾਈ ਕੱਲ ਉੱਡਿਆ ਤੇ ਉਹ ਉਧਰ ਪਿੱਪਲ ਲਈ, ਉਹ ਪਿੱਪਲ ਤੇ ਉੱਠ ਗਿਆ। ਉਦੋਂ ਬਾਅਦ ਇੱਧਰ ਨੂੰ ਕਿਤੇ ਗਿਆ, ਐਂ ਮਤਲਬ ਕਿ ਕਮਲਿਆਂ ਵਾਂਗੂ ਇੱਧਰ ਲੰਘ ਗਿਆ, ਇੱਧਰ ਲੰਘ ਗਿਆ, ਇੱਧਰ ਲੰਘ ਗਿਆ, ਤੇ ਐਂ ਬਈ ਕਰਦਾ ਕਰਦਾ ਪਤਾ ਹੀ ਨਹੀਂ ਹੁਣ ਕਿੱਧਰ ਚੱਲ ਗਿਆ। ਆਇਆ ਨਹੀਂਗਾ, ਕੱਲ ਦੇ ਉਡੀਕਦੇ ਸੀ, ਆਇਆ ਨਹੀਂਗਾ। ਪਾਪਾ ਨਵੇਂ ਬਿਠਾਈ ਬੈਠਾ ਆ। ਹੋਰ ਅੱਲਾ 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 ਬਹਿ ਗਿਆ ਛਤਰੀ ਤੇ। ਅੱਲਾ ਅੱਲਾ, ਦੇਖੀ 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 ਦੇਖੀ, ਆਪਣੀ ਡਾਰ ਜੀ ਵੀ ਆ ਆਉਂਦੀ ਬਈ।
ਨਾ ਉਹ ਨਾ ਨਾਲ ਲੱਗ ਲੈ।
ਉਹ ਬਹਿ ਗਿਆ ਛਤਰੀ ਤੇ, ਬੱਲੇ। ਆ ਬਈ ਨਵਾਂ ਬੱਚਾ ਸੀਗਾ ਪਾਪੇ ਦਾ, ਛਤਰੀ ਤੇ ਬਹਿ ਗਿਆ। ਤੇ ਆਹ ਹੈ ਆਪਣੇ ਕੋਲ ਰੰਗ ਕਾਟਨ ਤੇ ਸਪੈਲਟ, ਠੀਕ ਆ ਬਾਈ। ਪਤਾ ਨਹੀਂ ਤੋਤੇ ਰੰਗ ਆ, ਪਤਾ ਨਹੀਂ ਕਿਹੜਾ, ਜਿਹੜਾ ਵੀ ਹੋਏ ਲਾ ਦੇਣਾ ਬਸ ਆਪਾਂ, ਠੀਕ ਹੈ ਜੀ।
ਅਸੀਂ ਮਿੱਤਰਾ ਕਹਿੰਦੇ ਵੀ ਕਦੇ ਖੱਸੀ ਲੋਕਾਂ ਨੂੰ।
ਲੈ ਵੀ, ਪਹਿਲਾਂ ਤਾਂ ਬਾਈ ਛਤਰੀ ਖੜੀ ਕਰਦੇ, ਫਿਰ ਆਪਾਂ ਰੰਗ ਲਾਉਣੇ ਨਾ। ਕੜੀ ਖਾਈ ਐਸੇ ਪੋਲ ਚ ਹੀ ਲਾ ਦੇ ਬਈ।
ਕਿਹੜੀ?
ਨੁੰਨੇ ਵਾਲੇ ਵੀ ਬੱਚੇ ਉਹ ਉੱਡੇ ਕਰਦੇ ਆ, ਇਹ ਆਹ ਦੇ ਲੋ ਬਈ, ਨੁੰਨਾ ਜਾਂਦਾ ਅੰਦਰ ਬੱਚੇ ਫੜਨ। ਇੱਕ ਤਾਂ ਆਹ ਬੱਚਾ ਜਿਹੜਾ ਫੜ ਲਿਆ ਨੀ। ਆ ਜਾ ਵੀ, ਇੱਥੇ ਬਹਿ ਜਾ, ਬਾਰੀ ਲਾ ਦੇ ਹੋਰ ਨਾ।
ਪੰਜ ਪੰਜ ਕਿੱਥੋਂ ਆਇਆ ਜਿਹੜਾ ਤੁਹਾਡੇ ਤੇ ਲੱਗਾ?
ਕਿਹੜੇ ਦੇ?
ਉਹਦੇ
ਨਹੀਂ, ਨਿੱਕੇ ਫੜਨਾ, ਉਹ ਵੀ ਫੜ ਲੈ।
ਤੇ ਆਹੋ, ਤੇ ਉਹ ਤਾਂ ਬਾਲੇ ਨਹੀਂ ਛੋਟੇ
ਹਾਂ, ਨਹੀਂ ਨਹੀਂ, ਤੂੰ ਲਿਆ, ਤੂੰ ਕੁਛ ਨਹੀਂ ਹੁੰਦਾ, ਨਿਸ਼ਾਨੀ ਲਾਉਣੀ ਮਾੜੀ ਜੀ। ਛੱਡ ਦੇ, ਛੱਡ ਦੇ।
ਆ ਵੀ ਸੋਹਣੀ ਬਣ ਗਈ।
ਦੋ ਆ ਰਹੇ ਬਈ। ਆ ਦੇ ਜਾਲ ਖੁੱਲ ਗਿਆ ਸੀ, ਬਚ ਗਿਆ। ਦੋ ਨਿੱਕੇ ਉਹ ਵੀ ਲਿਆ। ਦੇਖੀ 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 ਦੇਖੀ, ਬਸ ਇੱਕ ਹੋਰ ਲਿਆ,
ਮੇਰੇ ਤਾਂ ਕੀ ਲਾਉਣਾ।
ਤੂੰ ਲਿਆ ਲਿਆ। ਕਿਹਦੇ ਲਾ ਦੇਣਾ ਮਾੜਾ ਮਾੜਾ ਨਿਸ਼ਾਨੀ। ਉਹ ਉਹਦੇ ਪਾਪਾ ਵੇਖ ਕਿਵੇਂ ਚੱਕ ਵੀ ਉੱਡ ਗਿਆ, ਉਹ ਵੀ ਡਾਰ ਚ ਹੀ ਰਲ ਗਿਆ।
ਯਾਰ ਯਾਰ
ਆ ਰੁੱਦੇ ਆਪਣਾ ਹੀ ਆ। ਹਾਂ, ਇੱਧਰ ਵੀ ਉੱਡ ਗਿਆ।
ਆ ਕਿੰਨਾ ਸੋਹਣਾ ਬਣ ਗਿਆ, ਜਿਵੇਂ ਡੈਨ ਵਰਗਾ।
ਕਿਹੜਾ ਹੈ ਹੋਰ?
ਹੂੰ।
ਅੱਖੀਆਂ ਜ਼ਹਿਰੀ ਵੇ
ਅੱਛਾ ਚਾਰ ਤੇ, ਤੇ ਮੇਰੇ ਵਾਲ ਤੇ ਵੀ ਇੰਨੀ ਇੰਨੀ ਆਈਆਂ, ਮੈਂ ਤਾਂ ਵੀ ਉਡਾਈ ਜਾਂਦਾ।
ਹੈ। ਨਾ ਬਈ ਨਾ, ਇਹ ਗੱਲ ਆ ਪਾਸੇ ਪਾਸੇ ਪਾਸੇ
ਗੱਲ ਬਰੋ kabootaਰਾਂ ਦੀ ਨਹੀਂ ਹੁੰਦੀ।
ਗੱਲ ਬਈ ਤੈਨੂੰ ਨਹੀਂ ਪਤਾ ਵੀ ਇਹ ਕਿਹੜੀਆਂ ਤੋਪਾਂ ਇਹ। ਇਹ ਉਹ ਤੋਪਾਂ ਜਿਨ੍ਹਾਂ ਦਾ ਪਤਾ ਹੀ ਨਹੀਂ ਕਿੱਧਰ ਨੂੰ ਚੱਲ ਜਾਣਾ।
ਆਹ ਕਿਤੇ ਚੜੀ ਜਾਂਦਾ, ਕਿੰਨਾ ਸੋਹਣਾ ਰੰਗ ਲੱਗਾ ਆ ਵੀ ਹੁਣੇ ਹੁਣੇ ਕਿੰਨਾ ਸੋਹਣਾ ਚੜਿਆ।
ਕਿੱਥੇ ਆ?
ਆਹ ਦੇਖਣਾ ਸੀ, ਆਹ ਆਹ ਗੁਲਾਬੀ ਕਾਸਲਾ ਕਿੰਨਾ ਸੋਹਣਾ ਚੜਿਆ।
ਪਾਪੇ ਦੇ ਆ, ਪਾਪੇ ਦਾ।
ਸੀ ਮਿੱਤਰਾ ਕਹਿੰਦੇ ਵੀ ਕਦੇ ਖੱਸੀ ਲੋਕਾਂ ਨਾਲ ਹੈ ਵੀ ਹੈ ਨਾ ਚੀਜ਼।
ਰੰਗ ਰੈਡੀ ਕਰਦੇ ਆਪਾਂ ਪਾਉਣੇ ਇਹਦੇ ਚ। ਲੋ ਬਈ, ਇਹ ਨਾ ਰੰਗ ਸੀਗਾ ਪੀਲਾ, ਦੇਖੋ ਇਧਰ, ਇਹ ਆਪਣੇ ਹਲਦੀਰਾਮ ਵਾਲੇ ਦਾ ਉਦੋਂ ਵੀ ਕਿਹੜੇ ਵੇਲੇ ਦਾ ਨਾ ਦੇਖ ਲਾ, ਹਲਦੀਰਾਮ ਦਾ।
ਹੂੰ।
ਇੱਧਰ ਦੇਖੋ, ਇੱਧਰ ਉਦੋਂ ਦਾ ਲਿਆਂਦਾ ਵਾ। ਇੱਧਰ ਦੇਖੋ, ਹੋ ਗਿਆ ਨਾ ਕੰਮ। ਲੈ ਨਾ ਲਾ ਫਰਾਈ, ਫੜੀ ਬੱਚਾ ਜਾ,
ਕਰਕੇ ਬੈਠਾ ਯਾਰ, ਜਦੋਂ ਮੈਂ ਇਹਨੂੰ ਇਹਨੂੰ ਪਤਾ ਚਿੱਟਾ kabootar.
ਲੈ ਲਾ ਲਾ।
ਇੱਕ ਫੜ ਲਿਆ, ਕਿਹੜਾ ਮਰਜ਼ੀ ਲਿਆ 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 ਲਿਆ। ਹਾਂ ਪਾਪਾ। ਓ ਬਾਈ
ਨਾ ਵੀ
ਪੀਲਾ ਰੰਗ, ਬਾਬਾ ਕਰੇ ਮਿਹਰ।
ਕਿਤੇ ਕਰੀਦਾ ਨਹੀਂ
ਹਲਦੀ ਰਾਮ ਜੀ ਕਿ ਝਾਲਰ ਕਰ ਦਗੇ ਸਾਰੀ
ਗੱਲ ਕਰਦਾ।
ਪੀਲ ਪਲੀਕਾ ਬਣਾ ਦਿੰਨੇ ਇਹਨੂੰ। ਲਓ ਬਾਈ, ਦੱਸਿਓ ਬਾਈ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਲੱਗਦਾ, ਠੀਕ ਆ। ਇਹ ਆ ਲਓ ਚੱਕੋ ਜੀ, ਆ ਡਬੋਈ ਆਪਾਂ, ਆ ਲਓ ਚੱਕ। ਬਲਜਿੰਦਰ ਵੀ ਨਾਲ ਹੀ ਸੀ, ਹੋਰ ਕੌਣ ਸੀ?
ਹੂੰ ਮੈਂ ਤੇ ਬਾਈ ਬਲਜਿੰਦਰ ਤੇ ਪਾਪਾ
ਤੇ ਨਾਲੇ ਕਹਿੰਦੇ ਚਾਰ ਜਣੇ ਸੀ।
ਕਿੰਨੇ ਕਾ ਚਾਰ ਸੌ ਤਿੰਨ ਨੇ।
ਹਾਂ ਅੱਛਾ, ਇਹ ਜਾ ਕੇ ਮੁੜ ਆਇਆ ਸੀਗਾ ਕਾਲੂ।
ਹੂੰ
ਚੱਕੋ ਬਾਈ ਜੀ, ਓਕੇ ਰਿਪੋਰਟਾਂ। ਪੀਲੀ ਝਾਲਰ ਉਹ ਕਹਿਣਗੇ, ਮੈਂ ਕਹਿੰਦਾ ਸਾਰੇ ਮਹੱਲੇ 'ਚ ਨਹੀਂ ਬਾਈ ਲੱਗਿਆ ਹੋਣਾ ਕਿਸੇ ਦੇ ਪੀਲਾ ਰੰਗ। ਦੇਖੋ ਫਿਰ ਇੱਧਰ
ਦੀ ਬਾਪੂ ਸਿਰੋ
ਬਾਈ, ਇਹਦੀ ਵੀ ਆਪਾਂ ਝਾਲਰ ਕਰਤੀ ਆ। ਸਾਰਿਆਂ ਦੀਆਂ ਪਹਿਲਾਂ ਝਾਲਰਾਂ ਕਰਦੇ, ਦੂਜਾ ਫਿਰ ਰੰਗ ਲਾਉਨੇ। ਹੋਰ ਆ ਰੰਗ, ਇੱਕ ਸੰਤਰੀ ਇੱਕ ਹੋਰ ਆ, ਪਤਾ ਨਹੀਂ ਕਿਹੜਾ, ਉਹ ਟਰਾਈ ਕਰਦੇ ਆ ਮਾੜਾ ਮਾੜਾ। ਲਓ ਬਾਈ, ਆਹ ਨਿੱਕੇ ਬੱਚੇ ਤੇ ਨਾ ਇੰਨਾ ਕੀ ਕੀਤੀ ਆ, ਨਾ ਟੂਸਾ ਨਾ ਝਾਲਰ ਜੀ ਸਿਰੇ ਤੇ।
ਕੀ ਇਹ ਕੀ ਤੂਤ ਯਾਰ ਰੰਗਾ ਸਕਾ
ਦੇਖੀ ਰੰਗ ਐਂ ਡੋਲੀ ਖਾ ਲਓ।
ਵਾਹ ਵਧੀਆ।
ਪਾਣੀ ਕਿੰਨਾ ਕੁ? ਇੱਕ ਕੱਪ ਭਰੀ ਉਸ ਟੈਂਕੀ ਚ ਪਾ ਦੇ ਇਹ ਚ।
ਉਹ ਚਿੱਟੀ ਨਾ ਕਿਹੜੇ ਚੀਨੀ ਨੇ ਕਿਹੜਾ ਛੱਡਿਆ kabootar?
ਚਿੱਟੀ ਨਾ ਗਾਂਡੂ ਨਾ ਗਾਂਡੂ ਕਿਹੜੀ ਚੈਨ ਉਹਦਾ ਕਾਲਸਰ ਬਈ।
ਚੀਨੀ ਨਾ
ਆਹ ਰੰਗ ਜਿਹਾ ਬਣਾ ਲਿਆ, ਪਤਾ ਨਹੀਂ ਕਿਹੜਾ ਇਹ।
ਪਹਿਲਾਂ ਸਾਰੀ ਕਰਦੇ ਇੱਧਰਲੀ। ਓਏ ਇੱਧਰਲੀ ਐਂ ਕਰਦੇ ਜਿਵੇਂ ਇੱਧਰ ਕੀਤੀ ਸਾਰੀ।
ਅੱਛਾ ਅੱਛਾ ਅੱਛਾ, ਪਤਾ ਨਹੀਂ ਆ ਜਾਮਣੀ ਜਾ
ਇਹਨੇ ਕੀ ਅੰਗੂਰ ਰੰਗ ਆਏ।
ਕਿਹੜਾ ਇਹ ਰੰਗ, ਪਤਾ ਨਹੀਂ।
ਬਸ ਇੱਕ ਡੱਕਾ ਫੇਰ ਕੇ ਛੱਡ ਦੇ ਕੰਨੀ ਤੇ।
ਆਹੋ
ਟੂਸਾ ਹੀ ਕਰਦੇ ਫਿਰ ਇਹਦੇ। ਹੂੰ ਕਰਨੀ ਵੀ ਨਹੀਂ ਆਈ। ਚੱਲ ਟੂਸਾ ਹੀ ਕਰਦੇ, ਰਹਿਣ ਦੇ, ਟੂਸਾ ਹੀ ਕਰਦੇ, ਹੋਰ ਤੇ ਕਰਦੇ
ਉਹ ਖੜ ਜਾ ਖੜ ਜਾ ਓਏ ਇੱਕ ਮਿੰਟ।
ਗੱਜਣਾ ਕੋਈ ਪਤਾ ਨਹੀਂ, ਨਹੀਂ ਗੱਜਣਾ ਇਹਨਾਂ ਨੇ। ਰੰਗ ਤਾਂ ਇੰਨੇ ਸੋਹਣੇ ਸੋਹਣੇ ਲਾਈ ਜਾਂਦਾ।
ਓ ਤੈਨੂੰ ਕੀ ਪਤਾ ਨਾ ਉਹਨੇ।
ਅੱਸੀ ਬੱਚੇ ਕਢਾਏ ਸੀ, ਅੱਸੀਆਂ ਚ ਵਾਹ ਫਿਰਦੇ ਬਸ।
ਲੈ ਦੱਸ, ਆ ਦੇਖੋ ਬਈ, ਆਏ ਰੰਗ ਲਾਦਾ ਤੇ ਦੂਜੇ ਪਾਸੇ ਪੀਲਾ ਵਾ, ਇੱਧਰ ਜਾਮਣੀ ਆ।
ਉਹ ਚਾਰ ਘਰ ਰਹਿ ਗਏ। ਆ ਕਾਲਕਾ ਤਾਂ ਮੇਰੇ ਵਾਲਾ ਤਾਂ ਨਹੀਂ ਹੈ? ਨਹੀਂ ਨਹੀਂ, ਇਹ ਤਾਂ ਵੱਡਾ ਵੀ ਉਹ ਤੋਂ ਕਾਲਕਾਂ ਤਾਂ ਬਹੁਤ ਫਰਕ ਯਾਰ, ਦਿਲ ਦਾ ਟੁਕੜਾ ਹੀ ਆ ਪੂਰੀ।
ਤੇਰਾ ਨਾਲ ਦਾ ਰੰਗ ਲੱਗਿਆ ਇੰਨਾ ਦਾ। ਦੇਖੋ ਬਾਈ, ਆ ਥੋੜੀ ਜਿਹੀ ਵਿਚਾਲੇ ਜਿਹੀ ਝਾਲਰ ਮਾਰਤੀ, ਟੂਸਾ ਕਰਤਾ ਨਾਲ।
ਉਹ ਬਾਈ ਮੋੜਨਾ ਹੀ ਆਪਾਂ।
ਓਕੇ ਬਾਈ, ਆ ਸਾਰਿਆਂ ਦੇ ਪੀਲਾ ਲੱਗ ਗਿਆ ਵਾ ਸਾਰਿਆਂ ਦੇ। ਤੇ ਹੁਣ ਆ ਜਾਮਣੀ ਜਿਹਾ ਰੰਗ, ਇਹ ਮਿਕਸ ਜਿਹਾ ਕਰ ਦੇਣਾ ਬਸ ਆਪਾਂ ਥੋੜਾ ਥੋੜਾ।
ਤੈਨੂੰ ਛੱਡ ਕੇ ਜੇ ਮੈਂ ਗੈਰ ਵੇਖਾਂ ਮਾਰੇ।
ਇਹ ਤਾਂ ਟੈਂਕੀਆਂ ਵਾਲੇ ਆ।
ਆਹ ਆਹ ਕਿਵੇਂ ਕਰਨ ਲੱਗ ਗਏ, ਦੇਖੋ ਇੱਧਰ। ਚੱਲ ਚੱਲ ਚੱਲ।
ਮੈਂ ਇਹਨਾਂ ਨੂੰ ਵੀ ਥੱਲੇ ਲਾ।
ਆ ਛਤਰ ਕੋਈ ਲਾ ਦੇ, ਛਤਰ ਕੋਈ ਲਾ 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 ਲਾ। ਇਹਨਾਂ ਨੇ ਆਏ ਆਉਣਾ ਹੀ ਨਹੀਂ।
ਇੱਕ ਵੀ ਨਹੀਂ ਗਿਆ।
ਕਹੀ ਨਾ ਛਤਰੀ ਲਾ। ਓਏ ਓ ਥੱਲੇ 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 ਰੰਗ ਨਾ ਡੋਲਦੀ ਐ ਚ ਲੰਮੀ ਪਾਲਾ ਯਾਰ, ਜਿਵੇਂ ਆਪਾਂ ਲਾਉਨੇ ਹੁੰਨੇ ਆ। ਇਹਨਾਂ ਨੇ ਤਾਂ ਮਿੰਟ 'ਚ ਹੀ ਭੱਜ ਜਾਣਾ, ਵੇਖੀ ਚੱਲ ਤੂੰ।
ਤੇ ਪਰੇ ਤਾਂ ਹੁੰਦਾ ਨਹੀਂ ਤੂੰ ਉੱਤੇ ਤਾਂ ਤੂੰ ਖੜਾ ਸਿਰ ਤੇ।
ਆ ਰਿਹਾ ਬਾਈ ਨਿੱਕਾ ਬੱਚਾ ਉਹ ਨੋਨਾ ਲਾਉਣ ਚੱਲਿਆ ਵਾ ਸਾਰਿਆਂ ਨੂੰ।
ਉਹ ਤਾਂ ਆਪੇ ਜਾਈ ਜਾਂਦੇ ਉੱਡੇ। ਆਹ ਕਿੱਡਾ ਵਧੀਆ ਲਾਏ ਬੱਚੇ ਜੇ ਯਾਰ, ਇਹੋ ਜਿਹੇ ਮੈਨੂੰ ਵੀ ਖਿਜਾ ਕੇ ਦੇਖ।
ਇਹ ਚੱਲ
ਸਾਰੇ ਹੀ ਤੜਕੇ ਲੁੱਟਿਆ ਕੋਈ ਉੱਡਿਆ ਕੋਈ ਨਹੀਂ ਲੈ ਮਿੱਤਰ।
ਚੱਲ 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 ਚੱਲ, ਆਹ ਕੰਮ ਨਹੀਂ ਕਰਨਾ, ਚਲੋ ਅੰਦਰ।
ਬੱਚੇ ਭਰਾ ਕਿੱਥੇ ਇੰਪੋਰਟ ਕਰਾਏ?
ਕਿਉਂ ਮੰਨਦਾ? ਪਰ ਇਹ ਚ ਜਿਹੜਾ ਗਾਇਬ ਹੋ ਜਾਂਦਾ ਲੱਭਦਾ ਨਹੀਂ ਮੁੜ ਕੇ ਇੰਨੀ ਭੀੜ ਚ।
ਜੀ
ਲਓ ਬਈ ਇਹਦੇ ਮਾਰਦੇ ਨੂੰ ਨਾ ਕਹਿੰਦਾ ਡੰਡੇ ਇੱਕ ਹੀ
ਇੱਕ ਹੀ ਬਾਰੀ ਖੋਲੇ ਨੂੰ ਵੀ ਚੈੱਕ ਕਰਨੇ ਨੇ, ਲੰਘ ਜਾਣਾ ਸਿੱਧਾ ਹੀ।
ਨਾ। ਹੁਣ ਦਾਣੇ ਦਾ ਟਾਈਮ, ਹੁਣ ਕਿੱਥੇ ਭੱਜੂ ਇਹ?
ਹੂੰ ਤੇ ਤੈਨੂੰ ਬਚ ਕੇ ਜਾਣਾ ਇਹਨੇ।
ਤੇ ਆਪਾਂ ਵੀ ਬਾਤ ਨਹੀਂ ਪੁੱਛਣੀ ਫਿਰ, ਭੱਜ ਵੇ ਜਿੱਥੇ ਭੱਜਣਾ।
ਬਸ ਬਸ ਬਸ
ਦਿਖਾ
ਮੇਰੇ ਲਈ ਬਹਿ ਗਏ ਮੈਂ ਨਾ ਨਾ ਆਏ ਨਹੀਂ ਆਏ ਨਹੀਂ ਬਹਿਣ ਵਾਲੇ ਭਰਾ, ਵੇਖ ਲੈ ਟੌਪ ਟੌਪ ਦੇ ਕਢਾਈ ਸੀ, ਚੌਣ ਚੌਣ ਕੇ ਜੋੜੇ ਲਾਈ ਸੀ ਮੈਂ।
ਉਹ ਖੋਲੀ ਖੋਲੀ ਪਹਿਲਾਂ ਖੋਲ। ਚਲ ਇਹਨੂੰ ਵੀ ਕਰ ਚੈੱਕ ਫਿਰ
ਆ ਰੁੱਝ ਤੇਰੇ ਵਾਲਾ ਬਗਲ ਜੀ ਵਾਲਾ ਹਰੀ ਆ ਵੇਖ
ਕਿੱਥੇ ਆ।
ਲੈ ਤੇਰੇ ਆ
ਉਹੀ ਆ ਕਾਲ ਕੰਤਰਾ। ਚੱਲ ਛੱਡ ਦੇ ਇਹਨੂੰ, ਇੱਧਰ ਨੂੰ ਮੂੰਹ ਇੱਧਰ ਕਰੀ ਇਹਦਾ।
ਮੋਟਾ ਬੰਨਾ ਓਏ
ਉਹ ਤੁਹਾਡੀ ਨੂੰ ਆ ਰਿਹਾ ਬਾਈ ਜਿਹਦੇ ਰੰਗ ਲਾਇਆ। ਓਏ ਗੱਲਾਂ ਹੀ ਸੀ ਉਹਨੇ, ਹਜੇ ਤਾਂ ਸੁਕਾਇਆ ਨਹੀਂ। ਉਹ ਜਲੂਸ ਹੀ ਕੱਢਤਾ ਤੂੰ ਓਏ।
ਤੂੰ ਗਿਆ ਲੈ
ਲੈ ਪੰਦਰਾਂ ਨੂੰ ਸੁਕਾ ਦੇਣਾ ਸੀ, ਉਹਦਾ ਵਾਹਵਾ ਹੀ ਲਿਬੜ ਗਿਆ।
ਪਰ ਤੇ ਮੈਂ ਕੰਡ ਕਰਨਾ ਏ।
ਕਰ ਦੇ ਗੰਢ ਨਹੀਂ ਢਿੱਡ ਹੁੰਦਾ ਤਾਂ ਨਾ ਕਰੀ ਵਾਲਾ, ਕਿਉਂਕਿ ਉਹ ਪਾਣੀ ਪੂਣੀ ਪੀਣ ਲੱਗਿਆ ਮੁੜ ਕੇ ਭਿਉਂ ਲੈਂਦੇ ਆ। ਕਰਦੇ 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 ਆ ਦੇ ਹੁਣ ਤੈਨੇ ਦਿਖਾਤਾ, ਨੰਗਾ ਜਿਹਾ ਕਰਤਾ ਢਿੱਡ। ਇੱਧਰੋਂ ਵੀ ਇੱਧਰ ਨੂੰ ਵੀ ਕਰ ਮੇਰੇ ਲਈ ਨੂੰ ਥੱਲੇ ਨੂੰ। ਲਓ ਬਈ ਉਹਨੇ ਦੀ ਖਵਾਇਸ਼ ਸੀਗੀ, ਕਹਿੰਦਾ ਢਿੱਡ ਜਿਹਾ ਕਰਨਾ, ਮੈਂ ਕਿਹਾ ਕਰਦੇ। ਪੀਲਾ ਤੇ ਲੱਗਾ ਹੀ ਆ। ਓਏ ਮਾਰੀ ਨਾ ਜਾਵੇ, ਹੱਥ 'ਚ ਨਾ ਰਹਿ ਜੇ ਬਾਈ ਨੂੰ ਤਾਂ ਫਿਰ ਤੋੜ ਦੇ। ਇੱਕ ਮਿੰਟ ਚੱਲ ਆ ਜਾ। ਲੈ ਕਿਉਂ ਖੁੱਡੇ ਨੂੰ ਤਾਂ
ਕੋਡੇ ਨੂੰ ਤਾਂ ਉਹ ਵੀ ਜਾਂਦੇ ਆ ਜਿਹੜੇ ਕਹਿੰਦੇ ਇਹ ਉੱਡਣਾ।
ਉੱਡਣਾ ਨਹੀਂ। ਵਾਹ ਵੀ ਵਾਹ, ਉਹ ਚੇਲੇ ਐਂ ਪਾਉਂਦੇ ਹੁੰਦੇ ਨੇ ਆਏ ਭੁੱਖ ਬਸਾਤੀ ਚੇਲਿਆਂ ਨੇ।
ਫੜੀ ਭਰਾ, ਇਹ ਟੂਸਾ ਕਰਦੇ ਮਾੜਾ ਜਿਹਾ ਪੈਚ ਕਰ ਮਾੜਾ ਕਰੀ ਮਾੜਾ ਮੇਰੇ ਮਾੜਾ ਟੂਸਾ ਕਰਦੇ। ਬਸ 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 ਬਸ। ਬ- ਇੰਨਾ ਇੰਨਾ ਕੁ ਰੰਗ ਸੋਹਣਾ ਬਹੁਤ।
ਇੱਕ ਮਿੰਟ, ਇੱਕ ਮਿੰਟ, ਕਰੀ ਕਰੀ ਕਰੀ।
ਕੀ ਜਲੂਸ ਕਰ ਲੈ, ਇਹਨੇ ਪਤਾ ਨਹੀਂ ਗਿੱਜਣਾ ਕਿ ਨਹੀਂ ਗਿੱਜਣਾ, ਇੰਨਾ ਸੋਹਣਾ ਰੰਗ ਲਾਈ ਜਾਂਦਾ। ਮੈਂ ਤਾਂ ਹੀ ਨਹੀਂ ਸੋਹਣਾ ਉਹ ਮੈਂ ਤਾਂ ਹੀ ਨਹੀਂ ਸੋਹਣੇ ਦੇ ਰੰਗ ਦਾ ਲੁੱਕੀ ਭੜਕਾਉਣ ਦਾ ਮੁੜ ਕੇ ਹੱਥ ਨਹੀਂ ਜਾਂਦੀ ਅਗਲੇ ਨੂੰ।
ਨਾ ਗਿੱਜੇ ਦਾ ਨਾ ਗਿੱਜੇ।
ਸੋਹਣਾ ਰੰਗ ਦੇਖ ਕੇ ਅਗਲੇ ਛਤਰੀਆਂ ਭੜਕਾਉਣ ਲੱਗ ਜਾਂਦੇ।
ਉਹ ਚੱਕੋ ਬਈ, ਉਹ ਵੀ ਛੱਡਤਾ ਬੱਚਾ ਗਿਆ ਵੇ।
ਉਹਨੂੰ ਤਾਂ ਭਰਾ ਰਹਿਣ ਦੇ, ਬੜਾ ਛੋਟਾ ਹੈ।
ਨਹੀਂ ਨਹੀਂ, ਕੋਈ ਨਹੀਂ ਬਈ। ਆਹ ਅਖੀਰਲਾ ਬੱਚਾ ਸੀ, ਇਹਦਾ ਮਾੜਾ ਜਿਹਾ ਘੰਟ ਜਿਹਾ ਕਰਤਾ ਆਪਾਂ ਤੇ ਥੱਲੇ ਥੱਲੇ ਬੈਠ ਜੀ ਕਰਤੀ ਥੋੜੀ।
ਤੇ ਘੰਟ ਕਾਹਦਾ ਗੀਤਰ ਤਾਂ ਹੋਰ ਹੀ ਕੋ ਕਰਤਾ।
ਛੱਡੀ ਛੱਡੀ, ਹੱਥ ਛੱਡ ਦੇ। ਹਾਂ, ਇੱਧਰ ਦੇਖੋ ਜੀ।
ਫੋਟੋਗ੍ਰਾਫਰ ਆ।
ਲਓ ਬਾਈ, ਰੰਗ ਲਾਤਾ। ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ ਤੇ ਬਾਏ ਮਿੱਤਰੋ। ਲਾ ਤੀਆਂ ਛਤਰੀਆਂ ਛੁਤਰੀਆਂ, ਜਾਨਵਰ ਤਾੜ ਤੇ ਖੁੱਡੇ ਦਾਣੇ ਦੋਣੇ ਪਾਤੇ ਆ। ਠੀਕ ਹੈ ਬਾਈ।